ਆਓ ਮੇਰੇ ਦੇਸ਼ ਦਾ ਝੰਡਾ ਆਲਵੇਜ਼ ਰਿਸਪੈਕਟ ਆਲਵੇਜ਼ ਰਿਸਪੈਕਟ ਦਸ ਅਮੰਦਰ ਇੱਕ ਛੋਟੀ ਜਿਹੀ ਗੱਲ ਕਰਨ ਲਈ ਆ ਗੱਲ ਦੋ ਮਿੰਟ ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ ਉਹ ਫਰਵਰੀ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇលਦੇ ਬੈਸੇ ਸਨ। ਅਸੀਂ ਜਿਹੜੇ ਸਾਡੇ ਨੂੰ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਾਂ ਘਟਾਈ। ਅਸੀਂ ਉਦੋਂ ਵੀ ਜਿੱਦ ਕਰਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਬਣੇ। ਅਸੀਂ ਆਪ ਦੇਸ਼ ਦੇ ਨਾਲ ਪਰ ਜਿਹੜੇ ਹੁਣ ਮੈਚ ਹੋਏ ਇਹਨਾਂ ਤੇ ਮੇਰੀ ਫਿਲਮ ਦਾ ਹੱਕ ਬਹੁਤ ਹੈ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ। ਬੈਚ ਬਾਸਰ ਯੇ! ਤੇ ਨੈਸ਼ਨਲ ਮੀਡੀਆ ਦਾ ਥੋਰ ਲੱਗਿਆ ਜਿੱਦੀ ਦਸਾਦ ਨੂੰ ਦੇਸ਼ ਦੇ ਖਿਲਾਫ ਦਿਖਾਉਂਦੇ ਨੇ ਪਰ ਪੰਜਾਬੀ ਦੇ ਸਰਦਾਰ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦਾ